ਵੀ ਸਾਡੇ ਜਿਹੜੇ ਬੰਦੇ ਆ, ਉਹਨਾਂ ਤੇ ਲੁੱਟਾਂ ਖੋਹਾਂ ਜਿਹੜਾ ਪਰਚਾ ਹੈ, ਉਹ ਝੂਠਾ ਪਾਇਆ ਹੈਗਾ ਤੇ ਘਰੋਂ ਚੱਕ ਕੇ ਲੈ ਕੇ ਗਏ ਆ ਕੱਲ ਕੋਟਕਪੂਰੇ ਦੀ ਪੁਲਿਸ। ਜਿਹੜੀ ਲੁੱਟ ਖੋਹ ਜਿਹੜੀ ਪਾਈ ਹੈਗੀ ਆ, ਉਹ ਗੈਂਗਵਾਰ ਦਿਖਾਈ ਆ ਵੱਖ-ਵੱਖ ਪਿੰਡਾਂ ਚੋਂ ਮੁੰਡੇ ਲਿਆ ਕੇ, ਵੀ ਕੁਝ ਵੀ ਪੁਲਿਸ ਨੇ ਸਾਫ਼ ਨਹੀਂ ਕੀਤਾ ਹੈਗਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਤੇ ਜਿਹੜਾ ਜ਼ਬਰ ਢਾਉਣਾ, ਉਹ ਬੰਦ ਕਰੋ।
ਤੜਕੇ ਆਏ ਆ 7 ਵਜੇ। ਜਦੋਂ ਆਏ ਤੇ ਕਹਿੰਦੇ, ਗੁਰਜੀਤ ਕਿੱਥੇ ਆ? ਮੈਂ ਕਿਹਾ ਜੀ ਨਹਾਈ ਜਾਂਦਾ। ਤੇ ਕਹਿੰਦੇ ਵੀ ਚੱਲ ਰੁਕ ਜਾਂਦੇ। ਮੈਂ ਕਿਹਾ ਰੁਕ ਜਾਓ ਜੀ। ਅਸੀਂ ਇਹਨਾਂ ਦੀ ਵਰਦੀ ਦੀ ਇੱਜ਼ਤ ਕਰਦੇ ਆ, ਘਰੇ ਆਇਆਂ ਦੀ ਵੀਰ ਜੀ ਵੀਰ ਜੀ ਕਰਦੇ ਆ। ਸਰ, ਕੀ ਗੱਲ ਆ, ਕਾਹਦੇ ਚ ਆ? ਮੈਂ ਕਿਹਾ ਵੀ ਪਿਛਲੇ ਪਰਚੇ 'ਚ ਵੀ ਪੁੱਛ ਦੱਸ ਹੀ ਕਰਨੀ ਆ ਤੇ 9 ਵਜੇ ਨੂੰ ਛੱਡ ਦਿਆਂਗੇ।
ਇਹ ਦੋਨੇ ਭਰਾ ਚੱਕੇ ਸੀਗੇ ਸੁਬਾਹ। ਸੁਬਾਹ ਆਏ ਸੀਗੇ 7:15 ਵਜੇ, 7:30 ਵਜੇ। ਤੇ ਮੈਂ ਇਹਨਾਂ ਨੂੰ ਆਖਿਆ ਨਾ ਵੀ ਮੁਲਾਜ਼ਮ ਆਏ ਹੈਗੇ। ਇਹ ਮੈਨੂੰ ਕਹਿੰਦੇ, ਚੱਲ ਬਾਰ ਖੋਲ ਦੋ। ਮੈਂ ਬਾਰ ਖੋਲਤਾ। ਬਾਰ ਖੋਲ ਕੇ ਬਸ ਇਹਨੂੰ ਕਹਿੰਦੇ ਵੀ ਸੁਖਮੰਦਰ, ਸਾਡੇ ਨਾਲ ਜਾਣਾ ਪਊਗਾ। ਇਹ ਕਹਿੰਦਾ ਵੀ ਤੁਹਾਨੂੰ ਵਜ੍ਹਾ ਦੱਸੋ ਮੈਨੂੰ ਵੀ ਨਾਲ ਜਾਣ ਦੀ। ਕਹਿੰਦਾ ਨਹੀਂ, ਵੀ ਪੁੱਛ ਦੱਸ ਕਰਨੀ ਆ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਪੁਲਿਸ ਤੇ ਦੋਸ਼ ਲੱਗ ਰਹੇ ਨੇ ਕਿ ਝੂਠਾ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਗੋਰਾ ਮੱਤਾ ਜੁੜਿਆ, ਗੱਲਬਾਤ ਕਰਦੇ ਆ। ਗੋਰਾ ਮੱਤਾ ਜੀ, ਕਿਹੜਾ ਪਿੰਡ ਹੈ, ਕੀ ਮਸਲਾ ਹੈ, ਥੋੜਾ ਦੱਸੋ ਵਿਸਤਾਰ ਨਾਲ।
ਦੇਖੋ, ਅਸੀਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਆਪਾਂ ਅੱਜ ਢਿਲਵਾਂ ਕਲਾਂ ਕੋਟਕਪੂਰੇ ਦੇ ਜਿਹੜਾ ਪਿੰਡ ਹੈਗਾ, ਉੱਥੇ ਖੜੇ ਹਾਂ। ਅਸੀਂ ਮਜ਼ਦੂਰ ਜਥੇਬੰਦੀ ਵੱਲੋਂ, ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਅਸੀਂ ਇੱਥੇ ਅੱਜ ਆਏ ਹਾਂ ਇਸ ਪਰਿਵਾਰ ਦਾ ਦੁੱਖ ਸੁੱਖ ਸੁਣਨ। ਅਸਲ ਵਿੱਚ ਇਹ ਪਰਿਵਾਰ ਦੇ ਇਹ ਜਿਹੜਾ ਦੋਸ਼ ਲਾਇਆ ਪੁਲਿਸ ਤੇ ਵੀ ਸਾਡੇ ਜਿਹੜੇ ਬੰਦੇ ਆ, ਉਹਨਾਂ ਤੇ ਲੁੱਟਾਂ ਖੋਹਾਂ ਜਿਹੜਾ ਪਰਚਾ ਹੈ, ਉਹ ਝੂਠਾ ਪਾਇਆ ਹੈਗਾ ਤੇ ਘਰੋਂ ਚੱਕ ਕੇ ਲੈ ਕੇ ਗਏ ਆ ਕੱਲ ਕੋਟਕਪੂਰੇ ਦੀ ਪੁਲਿਸ 7:30 ਵੱਜ ਕੇ 18 ਕੁ ਮਿੰਟ ਤੇ ਸੀਸੀ ਕੈਮਰੇ ਦੀਆਂ ਜਿਹੜੀਆਂ ਫੋਟੋਆਂ ਹੈਗੀਆਂ, ਤੇ ਉਹ ਹੁਣ ਪਤਾ ਲੱਗਿਆ ਵੀ ਉਹਨਾਂ ਤੇ ਜਿਹੜੀ ਲੁੱਟ ਖੋਹ ਜਿਹੜੀ ਪਾਈ ਹੈਗੀ ਆ, ਉਹ ਗੈਂਗਵਾਰ ਦਿਖਾਈ ਆ ਵੱਖ-ਵੱਖ ਪਿੰਡਾਂ ਚੋਂ ਮੁੰਡੇ ਲਿਆ ਕੇ, ਜਿਹੜੇ ਉਹ ਪਰਚੇ ਦੇ ਵਿੱਚ ਪਤਾ ਨਹੀਂ ਉਹਦਾ ਕੰਪਲੀਟਡ ਕੌਣ ਹੈ, ਕੀ ਹੈ, ਕੀ ਨਹੀਂ ਹੈ, ਵੀ ਕੁਝ ਵੀ ਪੁਲਿਸ ਨੇ ਸਾਫ਼ ਨਹੀਂ ਕੀਤਾ ਹੈਗਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਤੇ ਜਿਹੜਾ ਜ਼ਬਰ ਢਾਉਣਾ, ਉਹ ਬੰਦ ਕਰੋ। ਜੇ ਕੋਈ ਗਲਤੀ ਕਰਦਾ ਹੈ, ਉਹਦੇ ਤੇ ਤੁੰਨ ਕੇ ਠੋਕ ਕੇ ਪਰਚਾ ਦਿਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਕੋਈ ਨਸ਼ੇ ਵੇਚਦਾ ਕਰਦਾ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਪਰ ਇਸ ਤਰੀਕੇ ਨਾਲ ਜੇ ਕੋਈ ਪਿਛਲੇ ਪਰਚਿਆਂ ਚੋਂ ਚੱਕ ਕੇ, ਇਹ ਵੀ ਨਹੀਂ ਕਿ ਇਹਨਾਂ ਦੇ ਕੋਈ ਚੋਰੀ ਦੇ ਪਰਚੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਬੰਦੇ ਮਤਲਬ ਪਹਿਲਾਂ ਇਹਨਾਂ ਦੇ ਪਰਚਾ ਨਹੀਂ, ਪਹਿਲਾਂ ਇਹਨਾਂ ਤੇ ਇਹਦੇ ਘਰ ਵਾਲੇ ਤੇ ਭੈਣ ਦੇ ਗੋਲੀਆਂ ਦਾ ਪਰਚਾ ਹੈਗਾ। 10 ਗੋਲੀਆਂ ਇਹਦੇ ਦੱਸਣ ਮੁਤਾਬਕ ਉਹ ਖਾਂਦਾ ਸੀ ਗੋਲੀਆਂ, ਤੇ 80 ਗੋਲੀਆਂ ਕੋਟਕਪੂਰੇ ਦੀ ਪੁਲਿਸ ਨੇ ਪਾਈਆਂ। ਇਸੇ ਤਰ੍ਹਾਂ ਹੀ ਉਹ ਭੈਣ ਖੜੀ ਹੈ, ਉਹਦੇ ਘਰ ਵਾਲਾ ਬਰੀ ਹੋਇਆ ਇਸੇ ਇਹੋ ਜਿਹੇ ਮਾਮਲੇ ਚੋਂ। ਠੀਕ ਹੈ ਵੀ ਜੇ ਉਸ ਲਿਸਟ ਅਧੀਨ ਤੁਸੀਂ ਪੁੱਛਗਿੱਛ ਵਾਸਤੇ ਲੈ ਕੇ ਗਏ ਹੋ, ਤਾਂ ਜੇ ਕੁਝ ਨਿਕਲਿਆ ਸੀ ਤਾਂ ਤੁਸੀਂ ਨਸ਼ੇ ਦੀ ਖੇਪ 'ਚ ਇਹਨਾਂ ਨੂੰ ਬੰਦ ਕਰ ਦਿੰਦੇ। ਜੇ ਤੁਸੀਂ ਕਹਾਣੀ ਬਦਲ ਕੇ ਇਹ ਕਹਿ ਦੋਗੇ ਵੀ ਭਾਈ ਇਹ ਤਾਂ ਯੋਜਨਾ ਬਣਾਈ ਜਾਂਦੀ ਸੀ, ਇਹ ਤਾਂ ਫਲਾਨੇ ਭੱਠੇ ਤੇ ਬੈਠੇ ਸੀ, ਇਹ ਤਾਂ ਫਲਾਨੇ ਪੁਲ ਦੀਆਂ ਝਾੜੀਆਂ 'ਚ ਬੈਠੇ ਸੀ, ਤੇ ਜਦੋਂ ਅਸੀਂ ਦੇਖਿਆ ਤੇ ਇਹ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਫੜ ਲਏ, ਤੇ ਉਹ ਦਾਤਰ ਜੇ ਆਪਦੇ ਕੋਲੋਂ ਦਿਖਾ ਕੇ ਤੇ ਰੰਬੇ ਜੇ ਰੱਖ ਕੇ ਕਹਿੰਦੇ ਵੀ ਆਹ ਗੈਂਗਵਾਰ ਫੜ ਲਈ ਹੈਗੀ ਆ। ਇਸੇ ਤਰ੍ਹਾਂ ਹੀ ਆਹ ਪਿੰਡ ਢਿਲਵਾਂ 'ਚ ਹੋਇਆ। ਅਸੀਂ ਇੱਥੋਂ ਦੀ ਪੁਲਿਸ ਨੂੰ ਚੇਤਾਵਨੀ ਵੀ ਦਿੰਨੇ ਆ ਤੇ ਤਾੜਨਾ ਵੀ ਕਰਦੇ ਆ ਵੀ ਝੂਠੇ ਪਰਚੇ ਆ ਜਿਹੜੇ, ਉਹ ਰੱਦ ਕੀਤੇ ਜਾਣ ਫੌਰੀ, ਨਹੀਂ ਅਸੀਂ ਜਿਹੜਾ ਕੋਟਕਪੂਰਾ ਉਹ ਕਿਲ੍ਹਾ ਬਣਾ ਦਿਆਂਗੇ।
ਜੀ।
ਕੀ ਮਸਲਾ ਕੀ ਸੀਗਾ ਜੀ? ਕੀ ਨਾਂ ਤੁਹਾਡਾ, ਤੁਹਾਡੇ ਘਰ ਵਾਲੇ ਦਾ ਕੀ ਨਾਮ?
ਸਿਮਰਜੀਤ ਆ ਜੀ, ਮੇਰੇ ਘਰ ਵਾਲੇ ਦਾ ਨਾਂ ਗੁਰਜੀਤ ਆ ਜੀ।
ਜੀ।
ਤੜਕੇ ਆਏ ਆ 7 ਵਜੇ। ਜਦੋਂ ਆਏ ਤੇ ਕਹਿੰਦੇ ਗੁਰਜੀਤ ਕਿੱਥੇ ਆ? ਮੈਂ ਕਿਹਾ ਜੀ ਨਹਾਈ ਜਾਂਦਾ ਹੈ। ਤੇ ਕਹਿੰਦੇ ਵੀ ਚੱਲ ਰੁਕ ਜਾਂਦੇ। ਮੈਂ ਕਿਹਾ ਰੁਕ ਜਾਓ ਜੀ। ਜਦੋਂ ਆਪਣੇ ਚਿੱਤ 'ਚ ਪਾਲਾ ਹੀ ਨਹੀਂ, ਕੋਈ ਚੋਰ ਨਹੀਂ, ਆਪਾਂ ਠੱਗ ਨਹੀਂ, ਵੀ ਭਜਾਉਂਦੇ ਤਾਂ ਅਸੀਂ ਫੇਰ ਹੀ ਬੰਦਿਆਂ ਨੂੰ। ਤੇ ਕਹਿੰਦੇ ਚੱਲ ਨਹਾ ਲੈਂਦੇ। ਜਦੋਂ ਨਹਾ ਲਿਆ, ਮੈਂ ਕਿਹਾ ਮੈਂ ਚੱਲ ਓਨਾ ਚਿਰ ਪੁੱਛਾਂ ਤਾਂ ਸਹੀ। ਮੈਂ ਕਿਹਾ ਵੀ ਸਰ ਕੀ ਗੱਲ ਆ, ਕਾਹਦੇ 'ਚ ਆ? ਅਖੇ ਵੀ ਪਿਛਲੇ ਪਰਚੇ 'ਚ ਵੀ ਪੁੱਛ ਦੱਸ ਹੀ ਕਰਨੀ ਆ ਤੇ 9 ਵਜੇ ਨੂੰ ਛੱਡ ਦਿਆਂਗੇ। ਅਸੀਂ ਕਿਹਾ ਵੀ ਚੱਲ ਠੀਕ ਆ, ਲੈ ਜਾਓ। ਜਦੋਂ ਅਸੀਂ 9 ਵਜੇ ਗਏ ਮਗਰ ਤੇ ਉੱਥੇ ਕਹਿੰਦੇ ਬੰਦੇ ਹੀ ਹੈ ਨਹੀਂ ਤੁਹਾਡੇ ਜਿਹੜੇ ਹੋਰ ਮੁਲਾਜ਼ਮ ਸੀ। ਅਸੀਂ ਕਿਹਾ ਵੀ ਬੰਦੇ ਲੈ ਕੇ ਆਏ ਆ ਤੇ ਵੀ ਸਾਡੇ ਪਿੰਡ ਦਾ ਮੁਲਾਜ਼ਮ ਸੀ ਵੀ ਲੈ ਕੇ ਆਇਆ ਬੰਦੇ, ਤੇ ਕਹਿੰਦੇ ਵੀ ਇੱਥੇ ਤਾਂ ਆਏ ਨਹੀਂ। ਮੁੜ ਕੇ ਚੱਲ ਵੀ ਫਰੀਦਕੋਟ ਪਤਾ ਕੀਤਾ, ਉੱਥੇ ਵੀ ਕਹਿੰਦੇ ਹੈ ਨਹੀਂ ਬੰਦੇ। ਫਿਰ ਪੰਜ ਗਰਾਈ ਸਾਨੂੰ ਕਹਿੰਦੇ, ਅਸੀਂ ਉੱਥੇ ਗਏ, ਉੱਥੇ ਵੀ ਕਹਿੰਦੇ ਵੀ ਹੈ ਨਹੀਂ ਬੰਦੇ। ਮੈਡਮ ਨੇ ਜਦੋਂ ਗੇਟ ਖੋਲ੍ਹਿਆ, ਕਹਿੰਦੀ ਲੈ ਮੈਂ ਇਕੱਲੀ ਹੈਗੀ ਇੱਥੇ, ਮੇਰੇ ਕੋਲੇ ਬੰਦੇ ਛੱਡ ਕੇ ਜਾਣਗੇ ਆਏ ਜਿਉਂ। ਚੱਲ ਅਸੀਂ ਮੁੜੇ। ਜਦੋਂ ਅਸੀਂ ਸਾਡੇ ਬੋਲਣ 'ਚ ਜ਼ਰੂਰਤ ਹੀ ਨਹੀਂ ਸੀ ਮੁਲਾਜ਼ਮਾਂ ਮੂਹਰੇ। ਅਸੀਂ ਇਹਨਾਂ ਦੀ ਵਰਦੀ ਦੀ ਇੱਜ਼ਤ ਕਰਦੇ ਹਾਂ, ਘਰੇ ਆਇਆਂ ਦੀ ਵੀਰ ਜੀ ਵੀਰ ਜੀ ਕਰਦੇ ਆ। ਅਸੀਂ ਜਦੋਂ ਉੱਥੇ ਗਾਂਹ ਜਾਂਦੇ ਆ, ਸਾਨੂੰ ਇਹੋ ਜਿਹੀਆਂ ਗੱਲਾਂ ਬੋਲਦੇ ਤੁਸੀਂ ਸੁਣੀਆਂ ਹੀ ਨਹੀਂ ਜਾਂਦੀਆਂ ਤੇ ਚੁੱਪ ਪਾਣੀ ਵਾਂਗੂ ਪੀ ਕੇ ਮੁੜ ਆਈਦਾ। ਵੀ ਐਡਾ ਗੰਦਾ ਉੱਥੋਂ ਦਾ ਮੁੰਸ਼ੀ ਆ। ਰਾਤ ਇੱਕ ਬੁੱਢੀ ਮਾਤਾ ਜੀ ਦਾ ਮੁੰਡਾ ਫੜਿਆ ਸੀ, ਉਹ ਨਾਲ ਗਈ, ਉਹਨੂੰ ਐਡਾ ਗੰਦਾ ਬੋਲਿਆ ਤੇ ਅਸੀਂ ਪਾਣੀ ਵਾਂਗੂ ਪੀ ਕੇ ਮੁੜ ਆਏ। ਮੁੜ ਕੇ ਤੇ ਸਾਨੂੰ ਕਹਿੰਦੇ ਵੀ ਤੁਹਾਡੇ ਬੰਦੇ ਪੰਜ ਗਰਾਈ ਆ। ਉੱਥੋਂ ਅਸੀਂ ਮੁੰਡਿਆਂ ਨੇ ਗੱਡੀ ਘੁਮਾਈ ਤੇ ਪੰਜ ਗਰਾਈ ਗਏ। ਆਂਹਦੇ ਵੀ ਚੱਲ ਲਿਆਓ। ਉੱਥੇ ਜਿਹੜਾ ਵੀ ਮੁੰਡਾ ਲੱਤੋਂ ਹੀਣਾ ਸੀ, ਉਹ ਦੋ ਭਰਾ ਇਕੱਠੇ ਫੜੇ ਸੀਗੇ। ਉੱਥੇ ਇੱਕ ਛੱਡਤਾ ਉਹਨਾਂ ਨੇ। ਜਦੋਂ ਇੱਕ ਛੱਡਤਾ ਤੇ ਉਹ ਮੁੰਡਿਆਂ ਨੇ ਆ ਕੇ ਘਰੇ ਦੱਸਿਆ ਨਾ ਵੀ ਪਰਚਾ ਪਾਤਾ, ਪਰਚਾ ਤਾਂ ਉਹਨਾਂ ਨੂੰ ਤਾਂ ਪਤਾ ਹੀ ਸੀਗਾ ਵੀ ਉਹਨਾਂ ਤੇ ਪਰਚਾ ਪੈ ਗਿਆ। ਸਾਨੂੰ ਕਹਿੰਦੇ ਵੀ ਤੜਕੇ 10 ਵਜੇ ਚੱਲਾਂਗੇ ਤੇ ਆਪਾਂ 10 ਵਜੇ ਲਿਆਵਾਂਗੇ ਉਹਨਾਂ ਨੂੰ। ਅਸੀਂ ਕਿਹਾ ਵੀ ਚੱਲ ਠੀਕ ਹੈ। ਤੜਕੇ ਤੇ ਅਸੀਂ ਜਦੋਂ ਫੇਰ ਗਏ ਸਦਰ ਥਾਣੇ ਤੇ, ਅਸੀਂ ਗਈਆਂ ਦੋਨੇ ਜਾਣੀਆਂ, ਤੇ ਜਦੋਂ ਅਸੀਂ ਗਈਆਂ ਤੇ ਅਸੀਂ ਕਿਹਾ ਵੀ ਆਪਣੇ ਬੰਦੇ ਤਾਂ ਇਹਨੂੰ, ਮੈਂ ਕਿਹਾ ਹੋ ਬੈਠੇ ਵੀ ਇੰਨੇ ਇਕੱਠ 'ਚ ਸਿਆਣ ਵੀ ਨਹੀਂ ਆਉਂਦੀ ਸੀ, ਵਾਹਵਾ ਮੁੰਡੇ ਤਾੜੀ ਬੈਠੇ ਆ। ਉਹਨਾਂ ਨੇ ਜਦੋਂ ਹੱਥ ਚੱਕੇ ਸਾਨੂੰ ਉਦੋਂ ਪਤਾ ਲੱਗਿਆ। ਸੋ ਉਹ ਸਾਨੂੰ ਕਹਿੰਦੇ ਵੀ ਤੁਸੀਂ ਗਾਂਹ ਨਾ ਜਾਓ ਵੀ ਪੈਸੇ ਲੈਣਗੇ। ਅਸੀਂ ਕਿਹਾ ਵੀ ਪੈਸੇ ਤਾਂ ਕਾਹਦੇ ਲੈਣਗੇ, ਵੀ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਦੇ। ਉਹਨਾਂ ਨੂੰ ਗੱਲ ਕਰਕੇ ਅਸੀਂ ਦੋਨਾਂ ਨੇ ਅੰਦਰ ਗੱਲਬਾਤ ਕੀਤੀ ਵੀ ਅਸੀਂ ਬੰਦਿਆਂ ਨਾਲ ਮੁਲਾਕਾਤ ਕਰ ਸਕਦੇ ਹੋ? ਕਹਿੰਦੇ ਵੀ ਹਾਂ ਕਰ ਸਕਦੇ ਆ। ਜਦੋਂ ਅਸੀਂ ਗਈਆਂ, ਆਂਹਦੇ ਬਾਹਲਾ ਨੇੜੇ ਨਹੀਂ ਜਾਣਾ, ਦੂਰ ਖੜੋ। ਅਸੀਂ ਦੂਰ ਖੜ ਗਈਆਂ। ਦੂਰ ਖੜ ਕੇ ਅਸੀਂ ਕਿਹਾ ਵੀ ਕੀ ਹੋਇਆ? ਆਂਹਦੇ ਵੀ ਸਾਡੇ ਤੇ ਪਰਚਾ ਪਾਤਾ ਝੂਠਾ ਵੀ ਲੁੱਟਾ ਖੋਹੀ ਦਾ। ਉੱਥੋਂ ਵੀ ਅਸੀਂ ਵੀ ਵਾਹਵਾ ਚੱਲ ਬੋਲੀਆਂ ਵੀ ਇਹ ਕਾਹਦਾ ਹੋ ਗਿਆ ਪਰਚਾ ਵੀ ਲੁੱਟਾ ਖੋਹੀ ਦਾ, ਵੀ ਇਹ ਤਾਂ ਕਿਤੇ ਸਾਗ ਦੀ ਗੰਦਲ ਨਹੀਂ ਕਿਸੇ ਦੀ ਲਿਆਏ। ਅਸੀਂ ਕਿਹਾ ਵੀ ਪਿੰਡ 'ਚ ਜਿਹਦੇ ਮਰਜ਼ੀ ਇੰਨੇ ਬੰਦੇ ਖੜੇ, ਵੀ ਪੁੱਛਿਆ ਜਾਵੇ ਵੀ ਫਲਾਨਾ ਬੰਦਾ ਆਹ ਕੰਮ ਕਰਦਾ ਸੀ। ਜੇ ਇੱਕ ਬੰਦੇ ਨੇ ਵੀ ਕਹਿਤਾ ਨਾ ਵੀ ਮੇਰੇ ਬੰਦੇ ਨੂੰ ਆਪਾਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਦੇਣ, ਵੀ ਜੇ ਇਹ ਚੋਰੀ ਕਰਦਾ ਹੋਵੇ ਜਾਂ ਕੋਈ ਹੋਰ ਹੀ ਧੰਦਾ ਕਰਦਾ ਹੋਵੇ। ਹਾਂ, ਇੱਥੇ ਕੋਠਿਆਂ ਵਾਲੇ ਦੇ ਮੱਲੇ ਵਾਲੇ ਵੱਜਦੇ, ਉੱਥੇ ਕੰਮ ਕਰਦਾ, ਸਰਪੰਚ ਦੇ ਜਾਂਦਾ।
ਤੁਹਾਡਾ ਘਰ ਵਾਲਾ ਵੀ ਨਾਮ?
ਹਾਂਜੀ।
ਕੀ ਤੁਹਾਡਾ ਕੀ ਨਾਮ ਹੈ, ਘਰ ਵਾਲੇ ਦਾ ਕੀ ਨਾਮ?
ਮੇਰਾ ਨਾਂ ਤਾਂ ਪ੍ਰਦੀਪ ਹੈ ਜੀ, ਮੇਰੇ ਘਰ ਵਾਲੇ ਦਾ ਨਾਂ ਸੁਖਮੰਦਰ ਸਿੰਘ ਆ। ਇਹ ਦੋਨੇ ਭਰਾ ਚੱਕੇ ਸੀਗੇ ਸੁਬਾਹ। ਸੁਬਾਹ ਆਏ ਸੀਗੇ 7:15 ਵਜੇ, 7:30 ਵਜੇ। ਤੇ ਬਸ ਉਹਨਾਂ ਨੇ ਆ ਕੇ ਬੂਹਾ ਖੜਕਾਇਆ। ਇਹ ਆ ਕੇ ਮੂੰਹ ਧੋਈ ਜਾਂਦੇ ਸੀ ਉੱਠ ਕੇ ਹਜੇ। ਤੇ ਮੈਂ ਇਹਨਾਂ ਨੂੰ ਆਖਿਆ ਨਾ ਵੀ ਮੁਲਾਜ਼ਮ ਆਏ ਹੈਗੇ। ਇਹ ਮੈਨੂੰ ਕਹਿੰਦਾ ਚੱਲ ਬਾਹਰ ਖੋਲ ਦੋ, ਤੇ ਮੈਂ ਬਾਹਰ ਖੋਲਤਾ। ਤੇ ਵੀ ਜਦੋਂ ਆਪਾਂ ਨੂੰ ਕੋਈ ਡਰ ਹੀ ਨਹੀਂ, ਮੈਂ ਬਾਹਰ ਖੋਲਤਾ। ਬਾਹਰ ਖੋਲ ਕੇ ਬਸ ਇਹਨੂੰ ਕਹਿੰਦੇ ਵੀ ਸੁਖਮੰਦਰ ਸਾਡੇ ਨਾਲ ਜਾਣਾ ਪਊਗਾ। ਇਹ ਕਹਿੰਦਾ ਵੀ ਤੁਹਾਨੂੰ ਵਜ੍ਹਾ ਦੱਸੋ ਮੈਨੂੰ ਵੀ ਨਾਲ ਜਾਣ ਦੀ। ਕਹਿੰਦਾ ਨਹੀਂ ਵੀ ਪੁੱਛ ਦੱਸ ਕਰਨੀ ਆ। ਤੇ ਮੈਂ ਵੀ ਪੁੱਛਿਆ, ਮੈਂ ਕਿਹਾ ਵੀਰੇ ਵੀ ਐਂ ਦੱਸ ਦਿਓ ਵੀ ਤੁਹਾਨੂੰ ਵਜ੍ਹਾ ਚ ਕਿਹੜੀ ਚ ਲੈ ਕੇ ਚੱਲੇ ਹੋ, ਵੀ ਸਾਨੂੰ ਪਤਾ ਤਾਂ ਲੱਗੇ ਵੀ ਤੁਸੀਂ ਕਾਹਦੇ ਚ ਲੈ ਕੇ ਚੱਲੇ।
ਕਿੱਥੋਂ ਦੀ ਪੁਲਿਸ ਸੀ ਇਹ?
ਇਹ ਕੋਟਕਪੂਰੇ ਦੀ ਜੀ, ਸਦਰ ਥਾਣੇ ਦੀ। ਤੇ ਉਹ ਕਹਿੰਦੇ ਨਹੀਂ ਵੀ ਇਹ ਆਖੇ ਅਸੀਂ ਪੁੱਛ ਦੱਸ ਕਰਕੇ ਵੀ ਥੋੜੇ ਟਾਈਮ ਤੱਕ ਘੱਲ ਦਾਂਗੇ। ਕਾਹਦਾ ਘੱਲਣਾ ਸੀ ਉਹਨਾਂ ਨੇ ਸਾਨੂੰ ਅੱਗੋਂ ਸੋਗੀ ਨਹੀਂ ਦੱਸਿਆ ਸ਼ਾਮ ਤੱਕ।
ਵੀ ਕਿੱਥੇ ਕਿੱਥੇ ਨਹੀਂ। ਤੇ ਫਿਰ ਸਾਡੇ ਫਰੀਦਕੋਟ ਤੋਂ ਮੇਰੇ ਦੋਹਤੇ ਆ ਸਾਡੇ, ਤੇ ਉਹਨਾਂ ਨੇ ਪੁੱਛ ਪੜਤਾਲ ਬਹੁਤ ਕੀਤੀ। ਕਿਤੇ ਕਹਿ ਦੇਣ ਫਰੀਦਕੋਟ ਆ, ਕਿਤੇ ਕਹਿ ਦੇਣ ਕਿਤੇ ਆ, ਕਿਤੇ ਕਿਤੇ। ਸਾਰੇ ਕਿਤੇ ਅਸੀਂ ਪਤਾ ਕੀਤਾ ਵੀ ਕਿਤੇ ਕਹਿ ਦੇਣ ਸਟਾਫ ਵਾਲੇ ਲੈ ਕੇ ਗਏ ਆ, ਕਿਤੇ ਕਿਤੇ। ਅਸੀਂ ਆਖਿਆ ਵੀ ਨਹੀਂ, ਵੀ ਜਦੋਂ ਸਦਰ ਵਾਲੇ ਸੀ, ਵੀ ਇੰਨਾ ਤਾਂ ਪਤਾ ਆਪਾਂ ਨੂੰ ਵੀ ਸਦਰ ਵਾਲਿਆਂ ਦੀ ਗੱਡੀ ਸੀਗੀ, ਵੀ ਸਦਰ ਵਾਲੇ ਲੈ ਕੇ ਗਏ ਆ। ਤੇ ਸਾਨੂੰ ਸ਼ਾਮ ਨੂੰ 8 ਵਜੇ ਦੱਸਿਆ। ਫਿਰ ਸਾਨੂੰ ਐਂ ਤਾਂ ਦੱਸਣ ਵੀ ਇੱਕ ਨੂੰ ਛੱਡਤਾ ਵੀ ਉਹ ਹੈਂਡੀਕੈਪਟ ਸੀ, ਉਹ ਚੋਰੀ ਕਰ ਨਹੀਂ ਸਕਦਾ ਸੀ, ਵੀ ਇਹ ਚੋਰੀ ਕਰਦੇ ਫੜੇ ਕਿੱਥੋਂ? ਬਸ ਅਸੀਂ ਹੋਰ ਕੁਛ ਨਹੀਂ ਇਹਨਾਂ ਤੋਂ ਮੰਗ ਕਰਦੇ ਵੀ ਪਰਚਾ ਪਾਇਆ ਤਾਂ ਪਾਇਆ ਕਿਹੜੀ ਵਜੋਂ?
ਨਹੀਂ, ਪਰਚਾ ਪਾਇਆ ਕਦਾ? ਚੋਰੀ ਦਾ ਪਾਇਆ, ਨਸ਼ੇ ਦਾ ਪਾਇਆ?
ਪਾਇਆ ਇਹਨਾਂ ਨੇ ਆਇਆ ਵੀ ਇਹ ਚੋਰੀ ਕਰਨ ਦੀ ਯੋਜਨਾ ਬਣਾਈ ਜਾਂਦੀ ਸੀ।
ਯੋਜਨਾ ਬਣਾਉਂਦੇ।
ਯੋਜਨਾ ਬਣਾਉਂਦੇ ਸੀ।
ਤਾਂ ਤੁਸੀਂ ਦੇਖ ਸਕਦੇ ਹੋ ਢਿਲਵਾਂ ਕਲਾਂ ਦੇ ਵਿੱਚ ਇਕੱਠ ਹੋਇਆ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਚੱਕਿਆ ਗਿਆ, ਝੂਠਾ ਪਰਚਾ ਦਰਜ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਅੱਜ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਨੇ। ਤਾਂ ਸਦਰ ਕੋਟਕਪੂਰਾ ਦੇ ਦੋਸ਼ ਲੱਗ ਰਹੇ ਨੇ ਕਿ ਸਾਡੇ ਬੰਦੇ ਨਜਾਇਜ਼ ਚੱਕੇ ਤੇ ਨਜਾਇਜ਼ ਪਰਚਾ ਪਾਇਆ। ਖੇਤ ਮਜ਼ਦੂਰ ਯੂਨੀਅਨ ਦੇ ਆਗੂ ਗੋਰਾ ਮੱਤਾ ਵੀ ਇੱਥੇ ਖੜੇ ਆ, ਤਾਂ ਉਹਨਾਂ ਨੇ ਵੀ ਕਿਹਾ ਕਿ ਜੇਕਰ ਇਹ ਪਰਚਾ ਝੂਠਾ ਪਾਇਆ ਜਾਂ ਇਸ ਨੂੰ ਕੈਂਸਲ ਨਾ ਕੀਤਾ ਗਿਆ ਤਾਂ ਤਿੱਖਾ ਸੰਘਰਸ਼ ਜ਼ਰੂਰ ਵਿੱਢਿਆ ਜਾਵੇਗਾ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਫਰੀਦਕੋਟ, ਪਿੰਡ ਢਿਲਵਾਂ।